Sarbjit sangrurvi ਦੀ ਰਚਨਾ ਕਿੰਨਾ ਚੰਗਾ ਹੁੰਦਾ, ਕਿੰਨਾ ਚੰਗਾ ਹੁੰਦਾ ਜੇ ਹੁੰਦੀ ਰਹਿੰਦੀ ਨਿੱਤ ਗੱਲਬਾਤ ਆਪਣੀ, ਫਿਰ ਦਿਨ ਵੀ ਆਪਣਾ ਹੋਣਾ ਸੀ ਤੇ ਹੋਣੀ ਸੀ ਰਾਤ ਆਪਣੀ, ਤੇ ਹੋਣੀ ਸੀ ਰਾਤ ਆਪਣੀ। ਕਿੰਨਾ ਚੰਗਾ ਹੁੰਦਾ ਜੇ ਹੁੰਦੀ ਰਹਿੰਦੀ, ਕਿੰਨਾ ਚੰਗਾ ਹੁੰਦਾ ਜੇ ਹੁੰਦੀ ਰਹਿੰਦੀ ਨਿੱਤ ਗੱਲਬਾਤ ਆਪਣੀ, ਨਿੱਤ ਗੱਲਬਾਤ ਆਪਣੀ, ਫਿਰ ਦਿਨ ਵੀ ਆਪਣਾ ਹੋਣਾ ਸੀ, ਫਿਰ ਦਿਨ ਵੀ ਆਪਣਾ ਹੋਣਾ ਸੀ, ਤੇ ਹੋਣੀ ਸੀ ਰਾਤ ਆਪਣੀ, ਤੇ ਹੋਣੀ ਸੀ ਰਾਤ ਆਪਣੀ। Sarbjit sangrurvi ਦੇ ਗੀਤ ਗਾਓ, ਵੀਡੀਓ ਬਣਾਓ, ਨੈੱਟ 'ਤੇ ਪਾਓ।